ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਭਾਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੁਹਾਨੂੰ ਗੱਭਣ ਵੈੜ ਤੁਹਾਨੂੰ ਦਿਖਾਉਣੀ ਹੈ। ਦੋਵੇਂ ਸੋਹਣੇ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ ਵਧੀਆ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਆਪਣਾ ਸੁਖਚੈਨ ਸਿੰਘ ਜੀ,
ਤੇ ਪਿੰਡ?
ਪਿੰਡ ਚਵਿੰਡਾ, ਅਜਨਾਲਾ, ਅੰਮ੍ਰਿਤਸਰ ਜੀ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ? ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਚੇਤਾ ਨਹੀਂ ਆ,
ਚਲੋ ਕੋਈ ਨਹੀਂ, ਉਹ ਵਿੱਚ ਲਿਖ ਦਿਆਂਗੇ ਆਪਾਂ।
ਇਹ ਵੀ ਲਿਖਿਆ ਵਾ।
ਠੀਕ ਹੈ। ਤੇ ਪਹਿਲੀ ਵੀਡੀਓ ਫਿਰ ਆਪਣੀ, ਤੇ ਵਪਾਰ ਦਾ ਕੰਮ ਆਪਣਾ?
ਹਾਂਜੀ, ਪਹਿਲੀ ਵੀਡੀਓ ਵੀਰ ਜੀ। ਵਪਾਰ ਦਾ ਬੜਾ ਚੱਲਦਾ ਵੀਰ ਜੀ ਆਪਣਾ ਸ਼ੁਰੂ।
ਠੀਕ ਹੈ। ਤੇ ਇਸ ਤਰ੍ਹਾਂ ਵੈੜਾਂ ਹੀ ਲਿਆਈਦੀਆਂ ਫਿਰ?
ਇਸ ਤਰ੍ਹਾਂ ਵਹਿੜਾਂ ਪਾਉਂਦਾ, ਮੱਝਾਂ ਵਹਿੜਾਂ ਜੋ ਮਿਲ ਜੇ ਆਪਾਂ ਨੂੰ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਅੱਜ ਦੇ ਦੋ ਵੈੜਾਂ ਸੋਹਣੀਆਂ ਦੋਵੇਂ, ਹਨਾ?
ਸੋਹਣੀਆਂ ਵਧੀਆ। ਮਾਲ ਆਪਣੇ ਵੀਰ ਸਾਰਾ ਸਾਫ ਹੀ ਹੁੰਦਾ ਜਿਹਨਾਂ ਦਾ।
ਠੀਕ। ਅੱਛਾ,
ਹਾਂਜੀ, ਵਧੀਆ ਕੋਪੇ ਦਾ ਵੱਡੀਆਂ ਵਹਿੜਾਂ ਚੰਗੀਆਂ ਵਧੀਆ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਤਾਂ ਸੂਈ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਹਾਂਜੀ, ਸੂਈ ਤੋਂ ਵੀਰ ਜੀ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਸੂਈ ਨਾਲ ਹਫ਼ਤਾ ਹੋਇਆ ਵੀਰ ਜੀ, ਹਫ਼ਤਾ ਹੋ ਗਿਆ ਜੀ ਪੂਰਾ ਵੀਰ ਜੀ ਨੂੰ।
ਹਫਤਾ ਹੋ ਗਿਆ ਸੂਈ ਨੂੰ। ਤੇ ਪੱਕਾ ਦੁੱਧ ਕਿੰਨਾ ਤਿਆਰ ਜੇ?
ਪੱਕਾ ਦੁੱਧ ਦਾ ਹੋਊਗਾ 18 ਲੀਟਰ ਹੋਊਗਾ ਪੱਕਾ ਲੀਟਰ ਮੰਨ ਲਾ। ਸਾਡੇ ਘਰ ਭਾਵੇਂ ਦੋ ਡੰਗ ਚੋਣ ਤਿਆਰ ਜਿਹੜਾ ਹਾਏ ਹਾਏ ਤਿਆਰ ਜੀ।
ਤਿਆਰ। ਅੱਛਾ, ਜਿਹੜਾ ਬਿਲਕੁਲ ਤਿਆਰ ਆ, ਤੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਦੋ ਟਾਈਮ ਚੋ ਭਾਵੇਂ ਤਿੰਨ ਟਾਈਮ ਚੋ ਸਾਡੇ ਘਰ ਦੁੱਧ ਵਧਣਾ ਦੇ ਬੋਲੇ ਦੇ ਵੀਰ ਜੀ।
ਤੇ ਜਿਹੜੇ ਦੁੱਧੋਂ ਵੱਧ ਜੂਗੀ ਨਾ ਹੋਰ ਕਿੰਨਾ ਕਰ ਜੂਗੀ ਦੁੱਧ ਦੇ?
ਇਹ ਦੁੱਧ ਮੈਂ ਕਿਹਾ 25ਲੀਟਰ ਦੀ ਗਰੰਟੀ ਮਿਲੀ ਆਪਾਂ ਵੀਰ ਜੀ ਘਰੋਂ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਠੰਡੀ ਧੀਰੀ ਵੀਰ ਜੀ, ਜਿਸ ਤਰ੍ਹਾਂ ਮਰਜੀ ਬਹੁਤ ਬੱਚਾ ਬਹੁਤ ਲੈ ਜਾਓ, ਮਰਜੀ ਕਰੋ।
ਤੇ ਉਸ ਤਰ੍ਹਾਂ ਠੰਡੀ ਤੇਰੀ ਪੂਰੀ ਆ? ਬਹਿ ਬੂ ਕੇ ਦਿਖਾ ਦਿਓ ਇੱਕ ਵਾਰੀ।
ਹਾਂਜੀ,
ਹਾਂ, ਦੇਖ ਸਕਦੇ ਜੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ, ਕੋਈ ਗੱਲ ਨਹੀਂ ਆ। ਇਹ ਆ ਕਿ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ।
ਨਾ ਪਾ ਲਓ, ਇਸ ਤਰ੍ਹਾਂ ਭਾਵੇਂ ਬਹਿ ਜਾਓ ਵੀਰ ਜੀ।
ਅੱਛਾ,
ਹਾਂਜੀ, ਇਸ ਤਰ੍ਹਾਂ ਬਹਿ ਜਾਓ ਭਾਵੇਂ ਥੱਲੇ। ਧਾਰ ਬੜੀ ਮੋਟੀ ਵੀਰ ਜੀ,
ਆਹ ਦੇਖ ਸਕਦੇ ਜੀ, ਚਵਾ ਵੀ ਇਹਦਾ ਦੇਖ ਸਕਦੇ ਜੀ।
ਚਵਾ ਮੋਟਾ ਵੀਰ ਜੀ।
ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ ਨਾ ਫਿਰ। ਬਾਕੀ ਹੈਗੀ ਕਰੋਸ 'ਚ, ਗਰਮੀਆਂ 'ਚ ਚੋਣ, ਗਰਮੀਆਂ ਚੋਣ ਵਾਲੀ, ਗਰਮੀ ਝੱਲਣ ਵਾਲੀ ਆ ਜਿਹੜੀ।
ਹਾਂਜੀ, ਕਰੋ ਗਰਮੀ ਨਹੀਂ ਮੰਨਣੀ ਵੀਰ ਜੀ ਨੇ। ਹਾਂਜੀ
ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ, ਕੱਦ ਕਾਠ ਵੀ ਚਲੋ ਠੀਕ ਆ। ਤੇ ਥੱਲਿਆਂ ਬੜੀ ਸਫਾਈ ਚ ਜਿੰਨੀ ਵੀ ਆ।
ਹਾਂਜੀ ਹਾਂਜੀ,
ਮੌਕੇ ਤੇ ਜਿਹੜਾ ਕਹਿੰਦਾ ਕਿ 18 ਲੀਟਰ ਤਿਆਰ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਇਹਦਾ ਵੀਰ ਜੀ 60,000 ਕਰਾਂਗੇ ਵੀਰ ਜੀ ਮੁੱਲ ਦਾ।
ਅੱਛਾ,
ਹਾਂਜੀ, ਮਾਣ ਤਾਨ ਵਿੱਚੋਂ ਕਰ ਦਾਂਗੇ ਵੀਰ ਜੀ, ਕਰ ਦਾਂਗੇ ਸਾਰਾ ਕੁਝ।
ਵਿੱਚੋਂ ਛੋਟ ਛਾਟ ਕਰ ਦੋਗੇ 60,000 ਚੋਂ।
ਹਾਂਜੀ
ਠੀਕ ਹੈ। ਤੇ ਬਾਕੀ ਕੋਈ ਫੋਨ ਲਾਵੇ ਹਨਾ, ਪਹਿਲੀ ਵੀਡੀਓ ਵਾ, ਮੋੜਿਓ ਨਾ ਕਿਸੇ ਨੂੰ।
ਹਾਂਜੀ, ਫੋਨ ਲਾਵੇ ਪਹਿਲੇ ਵੀਡੀਓ ਆਪਣੀ ਵੀਰ ਜੀ। ਨਹੀਂ ਮੋੜਨਾ ਨਹੀਂ ਵੀਰ ਜੀ, ਆਪਾਂ ਪਹਿਲੀ ਵੀਡੀਓ ਆਪਣੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ 60 ਚੋਂ ਮਾਨਤਾਨ ਜਿਹੜਾ ਕਹਿੰਦੇ ਕੀ ਕਰਾਂਗੇ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾਨ ਮੌਕੇ ਤੇ ਖੁੱਲ੍ਹਾ ਹੀ ਹੋ ਜਾਊਗਾ ਜਿਹੜਾ।
ਹਾਂਜੀ ਵੀਰ ਜੀ, ਕਰਾਂਗੇ ਵੀਰ ਜੀ। ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਇਹ ਵੀ ਵੈੜ ਸੋਹਣੀ ਆ ਜਿਹੜੀ,
ਇਹ ਤਾਂ ਠੰਡੀ ਧੀਰੀ ਜੋ
ਚੰਗੇ ਕੱਦ ਕਾਠ ਵਾਲੀ, ਰਾਜੀ ਰੂਜੀ ਆ ਇਹ ਵੀ, ਸਾਂਭੀ ਸੁੰਭੀ ਚੰਗੀ ਆ।
ਤੀਜਾ ਸੂਆ ਵੈੜ। ਹਾਂਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹਦਾ ਵੀਰ ਜੀ ਠੰਡੀ ਧੀਰੀ ਵੈੜ ਆ।
ਅੱਛਾ।
ਇਹਦੀ ਆਪਾਂ ਨੂੰ ਮਿਲੀ 15 ਲੀਟਰ ਦੀ ਗਰੰਟੀ ਦਿੱਤੀ।
ਅੱਛਾ।
ਮੌਕੇ ਤੇ।
15 ਲੀਟਰ ਦੁੱਧ ਜਿਹੜਾ ਚਵਾ ਜੂਗੀ।
ਚਵਾ ਜੂਗੀ, ਵੱਧ ਹੋਊਗਾ ਤੇਰਾ ਵਾਰ।
ਬਾਕੀ ਇਹ ਆ ਕਿ ਚਲੋ ਗੱਭਣ ਆ ਤੇ ਗਾੜੀ ਸਾਂਭ ਦੇ ਸਿਰ ਤੇ ਆ।
ਸਿਰ ਤੇ ਵੀਰ, ਸੇਵਾ ਸਿਰ ਤੇ।
ਕੋਈ ਸਾਂਭ ਲੂਗਾ ਤੇ ਵੱਧ ਵੀ ਚੱਲੂਗਾ, ਕੋਈ ਨਾ ਸਾਂਭੂਗਾ ਤੇ ਘੱਟ ਵੀ ਚੱਲੂਗਾ।
ਚੱਲੂ ਆਪਣੀ।
ਤੋਰੋ ਹੈ ਕਰੀ ਨੂੰ। ਉਸ ਤਰ੍ਹਾਂ ਟਾਈਮ ਕਿੰਨਾ ਕੁ ਲੈ ਜੂਗੀ ਅਜੇ?
ਸਾਰਾ 10 ਦਿਨ ਜੋ।
ਅੱਛਾ, 10 ਕੁ ਦਿਨ ਖੜਨੇ ਨੇ। ਬਾਕੀ ਤਿਆਰ ਚੰਗੀ ਹੁੰਦੀ, ਫਿਕਸ ਜਿਹਾ ਹਵਾਨਾ।
ਵੀਰ ਜੀ ਉਸ ਤਰ੍ਹਾਂ ਦੀਆਂ।
ਫਿਕਸ ਹਵਾਨਾ ਤਿਆਰ ਕਰਨਾ ਇਹਨੇ ਪੂਰਾ। ਤੇ ਕੱਦ ਵਜਨ ਦੀ ਇਹ ਵੀ ਚੰਗੀ ਆ।
ਇਹਦਾ ਇਹ ਮੂੰਹ ਦੇ ਖੀਰੀ ਜੋ ਚਾਹੇ।
ਕਿੰਨੇ ਦੰਦ ਜੀ ਮੂੰਹ?
ਛਿੱਗੀ।
ਛੇ ਦੰਦ ਆ।
ਛੇ ਦੰਦ ਵੀਰ ਜੀ ਦੇ।
ਠੀਕ ਹੈ।
ਜੋ ਮਰਜ਼ੀ ਪੋਟੀ ਮਿਲੇ ਕੋਈ।
ਠੀਕ ਹੈ। ਮੂੰਹ ਜਿਹੜੀ ਛੇ ਦੰਦ ਦੱਸਦੇ। ਬਾਕੀ ਢਿੱਲਾ ਢੁੱਲਾ ਹਵਾਨੇ 'ਚ ਜੇ ਕਾਫੀ ਆ, ਚੰਗਾ ਹਵਾਨਾ ਭਰਨਾ ਇਹਨੇ, ਕੰਪੈਕਟ ਜਿਹਾ ਫਿਕਸ ਜਿਹਾ ਹਵਾਨਾ ਤਿਆਰ ਕਰੂਗੀ।
ਆਹ ਠੰਡੀ ਧੀਰੀ ਫਿਰ ਲੱਤ ਨਹੀਂ ਕਵਾਂਗਾ ਨਹੀਂ ਪਾਉਣਾ ਆਪਾਂ ਨੂੰ।
ਅੱਛਾ।
ਇਸ ਤਰ੍ਹਾਂ ਭਾਈ ਥੱਲੇ ਬੱਚਾ ਪਾ ਥੱਲੇ ਵੀਰ ਜੀ।
ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ, ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ।
ਵੀਰ ਜੀ।
ਤੇ ਉਸ ਤਰ੍ਹਾਂ ਵੀ ਕੱਦ ਵਜਨ ਦੋਵਾਂ ਦੇ ਚਲੋ ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਫਿਰ ਰੱਖਣਾ ਆਪਾਂ?
ਇਹਦਾ ਵੀਰ ਜੀ 55,000 ਰੁਪਇਆ ਮੰਗਦੇ ਆਪਾਂ ਵੀਰ ਜੀ।
ਅੱਛਾ।
ਹਾਂਜੀ, ਤੇ ਮਾਣ ਤਾਨ ਕਰ ਦਾਂਗੇ ਆਪਾਂ ਖੁੱਲ੍ਹਾ।
ਬਾਕੀ ਮਾਣ ਤਾਨ ਮੌਕੇ ਤੇ ਖੁੱਲ੍ਹਾ ਕਰ ਦੋਗੇ?
ਮੌਕੇ ਤੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ ਬਸ।
ਆਪਾਂ ਨੂੰ ਵੀਰ ਜੀ।
ਠੀਕ ਹੈ ਜੀ।
ਮਾਲ ਜਨਾਂ ਦਾ ਵੀਰ ਜੀ, ਆਪਾਂ ਸੁਥਰਾ ਦਾ ਮਾਲ ਦਵਾਂਗੇ ਚਵਾ ਕੇ ਡੰਗੀ ਨਾਲ।
ਅੱਛਾ।
ਇਹ ਨਹੀਂ ਗੱਲ ਹੈਗੀ ਲੋਕਾਂ ਲਈ।
ਅੱਛਾ।
ਦੋ ਡੰਗ ਚਵਾ ਕੇ ਦਵਾਂਗੇ ਵੈੜਾਂ।
ਚਵਾ ਕੇ ਦੋਗੇ ਇੱਥੇ?
ਹਾਂ, ਗਾਰੰਟੀ ਵੱਡੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਚਵਾਈ ਕਰੋ, ਤਸੱਲੀ ਕਰੋ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਲੈ ਕੇ ਜਾਓ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।